ਅੱਜ ਆਪਾਂ ਤੁਹਾਡੇ ਲਈ ਕੱਟ ਪੀਸ ਲੈ ਕੇ ਆਏ ਆ, ਦੁਬਾਰਾ ਰਿਪੀਟ ਹੋ ਰਿਹਾ ਮਾਲ ਜੀ ਆਪਣੇ ਲਵੇ, ਠੀਕ ਹੈ ਜੀ। ਕੱਟ ਪੀਸ ਹੈਗੀ ਇਹ 2 ਮੀਟਰ ਦੀ ਕੱਟ ਪੀਸ ਜੀ, ਠੀਕ ਹੈ ਜੀ। ਮਾਲ ਸਾਰਾ ਟੱਚਿੰਗ ਦਾ ਹੋਊਗਾ ਇਹਦੇ ਵਿੱਚ, ਤਕਰੀਬਨ ਤਕਰੀਬਨ ਵਿੱਚ ਉਹ ਵੀ ਹੋਊਗਾ। ਇਹ 'ਚ ਸਾਰੀ ਤਰ੍ਹਾਂ ਮਿਕਸ ਕੁਆਲਿਟੀਆਂ ਨੇ, ਬਰਬਰੀ ਵੀ ਹੈ, ਕ੍ਰਸ਼ ਸ਼ਿਮਰ ਵੀ ਹੈ, ਜਿੰਮੀ ਚੂ ਵੀ ਹੈ, ਔਰਗੰਜਾ ਵੀ ਹੈ, ਸ਼ੀਸ਼ਾ ਸਪੇਸ ਸਿਲਕ ਵੀ ਹੈ, ਠੀਕ ਹੈ। ਹਰ ਤਰ੍ਹਾਂ ਦੀ ਕੁਆਲਿਟੀ ਮਿਕਸ ਹੁੰਦੀ ਹੈ। ਜਿਹੜੀ ਇਹ ਕੁਆਲਿਟੀ ਹੈ 100 ਰੁਪਏ ਪਰ ਮੀਟਰ ਵਾਲੀ ਹੁੰਦੀ ਹੈ ਜੀ, ਠੀਕ ਹੈ ਜੀ। ਜਿਹੜੀ ਇਹ ਕੁਆਲਿਟੀ ਹੁੰਦੀ ਹੈ 100 ਰੁਪਏ ਮੀਟਰ ਵਾਲੀ ਕੁਆਲਿਟੀਆਂ ਨੇ ਜੀ ਇਹ, ਠੀਕ ਹੈ ਜੀ। ਆਹ ਦੇਖੋ, ਇਹ ਜਿੰਨੀਆਂ ਵੀ ਕੁਆਲਿਟੀਆਂ ਨੇ ਸਾਰੀਆਂ 100 ਰੁਪਏ ਮੀਟਰ ਵਾਲੀਆਂ ਕੁਆਲਿਟੀਆਂ ਨੇ, 2 ਮੀਟਰ ਦਾ ਪੀਸ ਹੈ। ਦੇਖੋ, ਇੱਕ, ਦੋ, 2.25 ਵੀ ਹੋ ਸਕਦਾ, ਵਿੱਚ 2.25 ਵੀ ਹੋਊ, ਠੀਕ ਹੈ, 2 ਪਲੱਸ ਹੀ ਹੋਊ। ਇਹ ਹੈਗਾ ਸਿਰਫ ਔਰ ਸਿਰਫ 30 ਰੁਪਏ ਦਾ ਪੀਸ ਹੈ, ਦਊਂਗਾ ਬੰਡਲ ਦਾ ਬੰਡਲ, ਹੋਲਸੇਲ ਵੀਡੀਓ ਹੈ। ਮਾਲ ਸਟਾਕ ਆਪਣੇ ਲਈ ਬਹੁਤ ਜ਼ਿਆਦਾ ਆ ਚੁੱਕਿਆ, ਬਹੁਤ ਜ਼ਿਆਦਾ, ਠੀਕ ਹੈ ਜੀ, ਬਹੁਤ ਜ਼ਿਆਦਾ। 30 ਰੁਪਏ ਦਾ ਪੀਸ, 50 ਪੀਸ ਹੁੰਦੇ ਨੇ ਇੱਕ ਬੰਡਲ 'ਚ, ਇੱਕ ਬੰਡਲ 1500 ਰੁਪਏ ਦਾ ਪਊਗਾ, ਠੀਕ ਹੈ ਜੀ। Anam Cloth house, Mandi Ahmedgarh. ਜੇ ਤੁਸੀਂ ਲੁਧਿਆਣੇ ਕੰਨੀ ਆ ਰਹੇ ਹੋ, ਫਿਰ ਤੁਹਾਨੂੰ ਚੜ੍ਹਨਾ ਪਊ ਮਲੇਰਕੋਟਲਾ ਰੋਡ, ਗਿੱਲ ਚੌਂਕ ਚੋਂ ਬੱਸ ਮਿਲਦੀ ਹੈ, ਠੀਕ ਹੈ ਜੀ। ਮਲੇਰਕੋਟਲਾ ਰੋਡ ਚੜ੍ਹ ਕੇ ਪਹੀੜ ਉਤਰਨਾ ਹੈ Mandi ahmedgarh ਦਾ। ਕਈ ਐਡਰੈਸ ਪੁੱਛਣੇ, ਜਾਂ ਤੁਸੀਂ ਇੱਧਰ ਸੰਗਰੂਰ, ਸੁਨਾਮ, ਪਟਿਆਲਾ ਕੰਨੀ ਆ ਰਹੇ ਹੋ, ਫਿਰ ਤੁਹਾਨੂੰ ਲੁਧਿਆਣਾ ਰੋਡ ਚੜ੍ਹਨਾ ਪਊਗਾ। ਫਿਰ ਮਲੇਰਕੋਟਲਾ ਲੁਧਿਆਣੇ ਦੇ ਬਿਲਕੁਲ ਸੈਂਟਰ 'ਚ ਆਪਣਾ ਸ਼ਹਿਰ ਹੈ। ਜਿਹੜੀ ਲੋਕੇਸ਼ਨ ਹੈ, ਲੋਕੇਸ਼ਨ ਆਪਣੀ Google Map ਤੇ ਹੀ ਪਾਈ ਹੋਈ ਹੈ, Anam Cloth House, ਤੁਸੀਂ ਕੱਢ ਸਕਦੇ ਹੋ, ਠੀਕ ਹੈ ਜੀ। ਆਹ ਦੇਖੋ, 30 ਰੁਪਏ ਦਾ ਪੀਸ, 100, 150 ਰੁਪਏ ਮੀਟਰ ਵਾਲਾ ਕੱਪੜਾ ਸਿਰਫ ਔਰ ਸਿਰਫ 15 ਰੁਪਏ ਮੀਟਰ 'ਚ ਮਿਲਿਆ, ਸਿਰਫ ਔਰ ਸਿਰਫ 15 ਰੁਪਏ ਮੀਟਰ 'ਚ 30 ਰੁਪਏ ਦਾ ਪੀਸ, ਪਰ ਮਿਲੂਗਾ ਬੰਡਲ ਦਾ ਬੰਡਲ। ਇੱਕ ਬੰਡਲ 'ਚ 50 ਪੀਸ ਹੁੰਦੇ ਨੇ, ਮੈਂ ਤੁਹਾਨੂੰ ਦੁਬਾਰਾ ਦੁਬਾਰਾ ਸਮਝਾਈ ਜਾ ਰਿਹਾ। ਇੱਕ ਕੁਆਲਿਟੀ ਆਪਣੇ ਲਈ ਹੋਰ ਆਈ ਆ, ਦੇਖੋ ਜੀ, ਆਹ ਦੇਖੋ ਕੁਆਲਿਟੀ, ਇਹਦਾ ਮਾਲ ਮੇਰੇ ਕੇ ਆਹ ਦੇਖੋ ਜੀ, ਆ ਇੱਥੇ ਪਾਰਸਲਾਂ 'ਚ ਨਿਗਾਹ ਮਰਵਾਓ, ਸਾਰਾ ਮਾਲ ਬਹੁਤ ਆਇਆ ਹੈ ਪਾਰਸਲਾਂ ਦੇ ਵਿੱਚ, ਠੀਕ ਹੈ ਜੀ। ਇਹਦੇ ਵਿੱਚ ਵੀ ਇਦਾਂ ਹੀ ਹੈ, ਸਿੰਪਲ ਕੁਆਲਿਟੀ ਹੈ, ਬਰਬਰੀ ਹੈ, ਜਿੰਮੀ ਚੂ ਹੈ, ਫੈਂਡੀ ਹੈ, ਠੀਕ ਹੈ ਜੀ। ਇਹ ਬਰਬਰੀ ਦਾ ਮਾਲ ਹੈ ਤਕਰੀਬਨ ਤਕਰੀਬਨ। ਆਹ ਦੇਖੋ, ਇਹ 'ਚ ਤੁਹਾਨੂੰ ਦਿਖਾਵਾਂ, ਸਿਰਫ ਔਰ ਸਿਰਫ 55 ਰੁਪਏ ਵਿੱਚ ਪੀਸ ਹੈ ਜੀ, ਠੀਕ ਹੈ ਜੀ। ਸਿਰਫ ਔਰ ਸਿਰਫ 55 ਰੁਪਏ ਦਾ ਪੀਸ ਹੈ, 3 ਮੀਟਰ ਦੀ ਕੱਟ। ਆਹ ਦੇਖੋ ਜੀ, ਆਹ ਦੇਖੋ, 1, 2, 3, 3.25, 3 ਤੋਂ ਉੱਪਰ ਹੀ ਹੋਊਗੀ, ਠੀਕ ਹੈ ਜੀ। ਜ਼ਿਆਦਾਤਰ ਆ ਬਰਬਰੀ ਦਾ ਵੀ ਇਹਦੇ ਵਿੱਚ, ਆ ਦੇਖੋ, ਆ ਬਰਬਰੀ, ਠੀਕ ਹੈ ਜੀ, ਬਰਬਰੀ ਦੀ ਕੁਆਲਿਟੀ ਇਹਦੇ ਚ ਆ ਦੇਖੋ, ਠੀਕ ਹੈ ਜੀ। ਇਹ ਚ ਗਲਾਸ ਔਰਗੰਜਾ, ਠੀਕ ਹੈ ਜੀ, ਔਰਗੰਜਾ, ਸ਼ੀਸ਼ਾ ਔਰਗੰਜਾ, ਠੀਕ ਹੈ ਜੀ, ਤੇ ਕ੍ਰਸ਼ ਸ਼ਿਮਰ, ਬਨਾਰਸੀ ਟਿਸ਼ੂ, ਬਰਬਰੀ, ਸਾਰੇ ਮਿਕਸ ਕੁਆਲਿਟੀ ਨੇ। ਔਰ ਤਕਰੀਬਨ ਤਕਰੀਬਨ ਨਾਲ ਦਾ ਟੱਚਿੰਗ ਦਾ ਮਾਲ ਹੋ, ਜਿਵੇਂ ਇੱਕ ਨਾਲ ਦੇ ਦੋ ਪੀਸ ਹੁੰਦੇ ਨੇ, ਠੀਕ ਹੈ, ਜਿਵੇਂ ਆਹ ਨਿਕਲ ਗਿਆ, ਆਹ ਨਿਕਲ ਗਿਆ, ਵਿੱਚ ਜਿਹੜਾ ਨਹੀਂ ਮਿਲੂਗਾ ਉਹਨੂੰ ਤੁਸੀਂ ਕੰਟਰਾਸਟ ਵੀ ਕਰ ਸਕਦੇ ਹੋ, ਠੀਕ ਹੈ। 3 ਮੀਟਰ ਦਾ ਪੀਸ ਸਿਰਫ ਔਰ ਸਿਰਫ 55 ਰੁਪਏ ਦਾ। ਜਿਵੇਂ ਕਿ ਆਹ ਦੋ ਪੀਸ ਮਿਲ ਗਏ ਜੀ, ਠੀਕ ਹੈ ਜੀ। ਆਹ ਦੋ ਪੀਸ ਮਿਲ ਗਏ, ਸਿਰਫ ਔਰ ਸਿਰਫ 110 ਰੁਪਏ ਦਾ ਸੂਟ ਪਿਆ 5 ਮੀਟਰ ਦਾ। ਜਿਵੇਂ ਤੁਸੀਂ ਵਰਕ ਕਰਵਾਉਣਾ ਹੈ, ਠੀਕ ਹੈ ਜੀ, ਵਰਕ ਇਹਦੀ ਕਮੀਜ਼ ਬਣਾ ਲਓ, ਇਹਦੀ ਸਲਵਾਰ ਬਣਾ ਲਓ, ਠੀਕ ਹੈ ਜੀ। ਜਿਵੇਂ ਕਿ 3 ਮੀਟਰ ਦੀ ਕਮੀਜ਼ ਬਣ ਜਾਊ, 3 ਮੀਟਰ ਦੀ ਸਲਵਾਰ ਬਣ ਜਾਊ। ਆਹ ਦੇਖੋ, 1, 2, 3, 3.75 ਜੀ, ਠੀਕ ਹੈ ਜੀ। ਸਿਰਫ ਔਰ ਸਿਰਫ 55 ਰੁਪਏ ਪੀਸ। ਕੁਆਲਿਟੀਆਂ ਇਹਦੇ ਵਿੱਚ ਉਹ ਵਾਲੀਆਂ ਨੇ ਜਿਹੜੀਆਂ 100 ਰੁਪਏ ਮੀਟਰ ਮਿਲਦੀਆਂ ਨੇ, ਠੀਕ ਹੈ ਜੀ। ਕਲਰ ਚਾਰਟ ਤੁਸੀਂ ਦੇਖ ਲਓ, ਠੀਕ ਹੈ ਜੀ, ਕਲਰ ਚਾਰਟ ਬਹੁਤ ਵਧੀਆ ਹੈ, ਇਹਦਾ ਮਾਲ ਬਹੁਤ ਆ ਗਿਆ, ਠੀਕ ਹੈ ਜੀ। Anam Cloth house ਤੇ ਵਿਜ਼ਿਟ ਕਰੋ, ਡਾਰਕ ਲਾਈਟ ਸਾਰੀਆਂ ਮਿਕਸ ਨੇ, ਇਹ 'ਚ ਸ਼ਿਮਰ ਵੀ ਹੋਊਗੀ, ਠੀਕ ਹੈ ਜੀ, ਸ਼ਿਮਰ ਵੀ ਹੈ, ਸਾਰੀਆਂ ਤਰ੍ਹਾਂ ਦੀਆਂ ਕੁਆਲਿਟੀਆਂ ਮਿਕਸ ਹੋਣਗੀਆਂ ਜੀ, ਠੀਕ ਹੈ। ਸਿਰਫ ਔਰ ਸਿਰਫ 55 ਰੁਪਏ ਪੀਸ, ਠੀਕ ਹੈ ਜੀ। 110 ਰੁਪਏ ਤੁਹਾਨੂੰ ਸੂਟ ਪਊਗਾ। ਧਿਆਨ ਨਾਲ ਗੱਲ ਸੁਣ ਲਓ, ਗੱਲ ਨੂੰ ਸਮਝ ਲਓ, ਪੂਰਾ ਬੰਡਲ ਮਿਲੂਗਾ, ਠੀਕ ਹੈ ਜੀ। 50 ਪੀਸਾਂ ਦਾ ਬੰਡਲ ਹੋਊਗਾ, 2750 ਰੁਪਏ ਦਾ ਬੰਡਲ ਹੋਊਗਾ। ਮੈਨੂੰ ਦੁਬਾਰਾ ਦੁਬਾਰਾ ਫੋਨ ਕਰਕੇ ਨਾ ਪਲੀਜ਼ ਕਿਰਪਾ ਕਰਕੇ ਪੁੱਛਿਆ ਕਰੋ, ਵੀਡੀਓ 'ਚ ਹੀ ਸਾਰਾ ਕੁਝ ਸਮਝ ਲਿਆ ਕਰੋ, ਠੀਕ ਹੈ ਜੀ। ਤੇ ਜਿਹੜੀ ਚੀਜ਼ ਨਹੀਂ ਸਮਝ ਆਉਂਦੀ ਉਹ ਤੁਸੀਂ ਫੋਨ ਤੇ ਪੁੱਛ ਲਿਆ ਕਰੋ, ਠੀਕ ਹੈ। ਯਾਨੀ ਕਿ ਟੱਚਿੰਗ ਦਾ ਮਾਲ ਬਹੁਤ ਜ਼ਿਆਦਾ, ਜਿਵੇਂ ਆਹ ਪੀਸ ਹੈ, ਆਹ ਦੇਖੋ, ਆਹ ਦੇਖੋ, ਤੁਹਾਨੂੰ ਮੈਂ ਦਿਖਾਉਣਾ ਜੀ, ਤੁਸੀਂ ਇਹ ਸ਼ੀਸ਼ਾ ਸਿਲਕ ਹੈ ਜੀ, ਦੇਖੋ, ਠੀਕ ਹੈ, ਆਹ ਦੇਖੋ, ਮੈਂ ਕਿਹਾ ਜੀ ਇੰਨੀ ਜ਼ਬਰਦਸਤ ਚੀਜ਼ ਹੈ ਨਾ ਜੀ, ਆਹ ਦੇਖੋ ਕਿੰਨੇ ਦੇ ਵਿੱਚ ਪੈ ਗਈ, ਸਿਰਫ ਔਰ ਸਿਰਫ 110 ਰੁਪਏ ਦਾ ਸੂਟ। ਕਿੰਨੇ ਰੁਪਏ? ਸਿਰਫ ਔਰ ਸਿਰਫ 22 ਰੁਪਏ ਮੀਟਰ ਜੀ। ਆਹ ਦੇਖੋ ਜੀ, ਇਹ ਉਹ ਹੈ ਜੀ, ਸੌਰੀ, ਇਹ ਕੀ ਕਹਿੰਦੇ ਨੇ, ਬਰਬਰੀ ਹੈ, ਬਰਬਰੀ। 1, 2, 3, 3.5, ਠੀਕ ਹੈ ਜੀ। ਆਹ ਵੀ ਦੇਖੋ, 1, 2, 3, ਠੀਕ ਹੈ ਜੀ। 55 ਰੁਪਏ ਦਾ ਪੀਸ, 110 ਰੁਪਏ ਤੁਹਾਨੂੰ ਸੂਟ ਪਊਗਾ, 50 ਪੀਸਾਂ ਦਾ ਬੰਡਲ ਹੋਊਗਾ। ਹੋਲਸੇਲ ਵੀਡੀਓ, ਰਿਟੇਲ ਵਾਲੇ ਫੋਨ ਨਾ ਕਰਿਓ, ਠੀਕ ਹੈ ਜੀ। ਪੂਰੇ ਦਾ ਪੂਰਾ ਸੈੱਟ ਮਿਲੂਗਾ, ਠੀਕ ਹੈ ਜੀ। ਸਿਰਫ ਔਰ ਸਿਰਫ 55 ਰੁਪਏ ਦਾ ਪੀਸ, ਹਰ ਤਰ੍ਹਾਂ ਦੀ ਕੱਟ ਮਿਲੂਗੀ। ਹੁਣ ਤੁਹਾਨੂੰ ਆਪਾਂ ਇੱਕ ਹੋਰ ਚੀਜ਼ ਲੈ ਕੇ ਆਉਣੇ ਆਪਾਂ। ਆਹ ਦੇਖੋ ਜੀ, ਮਾਲ ਮੈਂ ਕਿਹਾ ਜੀ ਜਿੰਨਾ ਕਹੋ ਉਨਾ ਮਿਲ ਜੂਗਾ ਇਹਦੇ ਚ। ਆਹ ਲਓ ਜੀ, ਆਹ ਲਓ ਜੀ, ਠੀਕ ਹੈ ਜੀ। ਇਹ ਕੁਆਲਿਟੀਆਂ ਐਸੀਆਂ ਨੇ ਜੀ, ਤੁਹਾਨੂੰ ਪੂਰੇ ਪੰਜਾਬ ਦੇ ਵਿੱਚ ਨਹੀਂ ਮਿਲਣੀਆਂ। ਸੂਰਤ, ਮਿੰਨੀ ਸੂਰਤ ਹੈ ਇਹ, ਆਪਣਾ ਮਿੰਨੀ ਸੂਰਤ ਬਣਾਇਆ ਹੋਇਆ ਹੈ। ਹਰ ਤਰ੍ਹਾਂ ਦੀਆਂ ਕੁਆਲਿਟੀਆਂ ਨੇ। ਆਹ ਦੇਖੋ ਸਰ ਜੀ, ਹਰ ਤਰ੍ਹਾਂ ਦੀਆਂ ਕੁਆਲਿਟੀਆਂ। ਆਹ ਦੇਖੋ, ਤੁਹਾਡੇ ਸਾਹਮਣੇ ਕੱਢੂੰਗਾ ਜਿਹੜਾ, ਆਹ ਦੇਖੋ, ਮੈਂ ਜਿਹੜੇ ਜੀ ਕਰੂਗਾ ਉਹਨੂੰ ਹੀ ਹੱਥ ਲਗਾਉਣਾ। ਲਓ ਜੀ, ਆਪਾਂ ਇਹਨੂੰ ਹੀ ਹੱਥ ਲਗਾ ਦਿੰਦੇ ਆ। ਆਹ ਦੇਖੋ ਜੀ, ਆਹ ਦੇਖੋ, 1, 2, 3, 4, 4.25, ਠੀਕ ਹੈ ਜੀ। ਇਹਦੇ ਵਿੱਚ 4 ਤੋਂ ਲੈ ਕੇ 4.90 ਤੱਕ ਦੀ ਕੱਟ ਹੋਊਗੀ, ਠੀਕ ਹੈ ਜੀ। ਇਹਦੇ ਵਿੱਚ 4 ਤੋਂ ਲੈ ਕੇ 4.90 ਤੱਕ ਦੀ ਕੱਟ ਹੋਊ। ਆ ਵੀ ਦੇਖੋ ਜੀ, 1, 2, 3, 4, ਇਹ ਵੀ 4 ਹੈ ਜੀ, ਠੀਕ ਹੈ ਜੀ। ਇਹ 4 ਕਹਿੰਦੇ 4 ਆ, ਵਿੱਚ 4 ਦੀ ਵੀ ਨਿਕਲੂ, ਸਾਢੇ ਵੀ ਨਿਕਲੂਗੀ। ਸਾਰੀ ਇਹਦੇ ਵਿੱਚ ਮਿਕਸ ਕੁਆਲਿਟੀ ਹੈ ਜੀ, 4, 4.5, ਠੀਕ ਹੈ ਜੀ। ਰੇਟ ਦੀ ਪੂਰੀ ਫੁੱਲ ਪੰਜਾਬ ਦੀ ਗਾਰੰਟੀ ਜੀ, ਮੇਰੀ ਗਾਰੰਟੀ ਲਿਖਵਾ ਕੇ ਲੈ ਜਾਓ, ਠੀਕ ਹੈ ਜੀ। ਸਿਰਫ ਔਰ ਸਿਰਫ 80 ਰੁਪਏ ਦਾ ਸੂਟ ਹੈ ਜੀ ਇਹ। 4.5, 4.75, 4, 4 ਤੋਂ ਲੈ ਕੇ 4.75 ਤੱਕ ਦੀ ਕੱਟ ਹੋਊਗੀ ਇਹ ਵਿੱਚ ਜੀ, ਠੀਕ ਹੈ। ਬਰਬਰੀ ਵੀ ਹੈ, ਕ੍ਰਸ਼ ਸ਼ਿਮਰ ਵੀ ਹੈ, ਜਿੰਮੀ ਚੂ ਵੀ ਹੈ, ਸ਼ੀਸ਼ਾ ਸਿਲਕ ਵੀ ਹੈ, ਹਰ ਤਰ੍ਹਾਂ ਦੀ ਕੁਆਲਿਟੀ ਹੈ। ਜ਼ਿਆਦਾਤਰ ਔਰਗੰਜਾ ਬੇਸ ਦੀਆਂ ਕੁਆਲਿਟੀਆਂ ਨੇ, ਠੀਕ ਹੈ ਜੀ। ਰੇਟ ਕੀ ਪਊਗੀ? ਸਿਰਫ ਔਰ ਸਿਰਫ 80 ਰੁਪਏ ਦਾ ਸੂਟ ਜੀ। ਪੂਰੇ ਵਰਲਡ ਦੀ ਚੈਲੰਜ ਨਾਲ ਗਾਰੰਟੀ, ਹਰ ਤਰ੍ਹਾਂ ਦੀ ਕੁਆਲਿਟੀ ਮਿਲ ਜੂਗੀ, ਠੀਕ ਹੈ ਜੀ, ਹਰ ਤਰ੍ਹਾਂ ਦੀ, ਪਰ ਦਊਂਗਾ ਬੰਡਲ ਦਾ ਬੰਡਲ ਜੀ। ਆਹ ਦੇਖੋ, ਆਹ ਦੇਖੋ, 80 ਰੁਪਏ ਦਾ ਸੂਟ ਜੀ, 80 ਰੁਪਏ ਦਾ, ਸਿਰਫ ਔਰ ਸਿਰਫ 80 ਰੁਪਏ ਦਾ ਸੂਟ, ਠੀਕ ਹੈ ਜੀ। ਆ ਜਾਓ Anam Cloth house ਤੇ, ਜਿਨ੍ਹਾਂ ਦੇ ਘਰੇ ਮਸ਼ੀਨਾਂ ਲਾਈਆਂ ਹੋਈਆਂ ਨੇ ਬੁਟੀਕ ਵਾਲੀਆਂ ਭੈਣਾਂ ਦੀਆਂ, ਜਾਂ ਐਮਬ੍ਰੋਇਡਰੀ ਦੀਆਂ ਮਸ਼ੀਨਾਂ ਲਾਈਆਂ ਹੋਈਆਂ ਨੇ, ਜਾਂ ਪਲੇਨ ਨੂੰ ਕੱਟ ਪੀਸ ਦੇ ਵਿੱਚ 150-150 ਰੁਪਏ ਦੀ ਸੇਲ ਲਗਾ ਦਿਓ, ਚੁਟਕੀਆਂ ਦੇ ਮਾਲ ਮਿਲ ਜੂ। 200-200 ਰੁਪਏ ਦਾ ਵੇਚ ਰਹੇ ਨੇ ਦੁਕਾਨਦਾਰ ਜੀ ਇਹ, 200-200, 250-250 ਰੁਪਏ ਦਾ ਵੇਚ ਰਹੇ ਨੇ। ਮੈਂ ਤੁਹਾਨੂੰ 4 ਮੀਟਰ ਦਾ ਪੀਸ 80 ਰੁਪਏ ਦਾ ਲਗਾ ਕੇ ਦੂੰਗਾ। 4 ਦਾ ਕਹਿਣਾ, 4.5, 4.75 ਤੱਕ ਦੀ ਕੱਟ ਨਿਕਲੂਗੀ, ਠੀਕ ਹੈ ਜੀ। ਸਿਰਫ ਔਰ ਸਿਰਫ 80 ਰੁਪਏ ਦਾ। ਕੁਆਲਿਟੀਆਂ ਤੁਹਾਨੂੰ ਦਿਖਾਤੀਆਂ, ਐਦਾਂ ਦੀਆਂ ਕੁਆਲਿਟੀਆਂ ਹੋਣਗੀਆਂ, ਠੀਕ ਹੈ ਜੀ। ਕੁਆਲਿਟੀਆਂ ਹਰ ਕੁਆਲਿਟੀ ਵਿੱਚ ਵਧੀਆ ਵਾਲੀ ਹੋਊਗੀ। ਸਿਰਫ ਔਰ ਸਿਰਫ 80 ਰੁਪਏ ਦਾ ਸੂਟ ਜੀ, ਠੀਕ ਹੈ ਜੀ। Anam Cloth house ਤੇ ਵਿਜ਼ਿਟ ਕਰੋ, ਹਰ ਤਰ੍ਹਾਂ ਦੀ ਕੁਆਲਿਟੀ ਤੁਹਾਨੂੰ ਮਿਲੂਗੀ, ਹਰ ਤਰ੍ਹਾਂ ਦੀ ਕੁਆਲਿਟੀ ਜੀ, ਠੀਕ ਹੈ ਜੀ। ਮੈਂ ਤੁਹਾਨੂੰ ਹੋਰ ਕੁਆਲਿਟੀਆਂ ਦਿਖਾਉਣਾ ਜੀ। ਇੱਕ ਆ ਫੈਂਡੀ ਵੀ ਕਹਿੰਦੇ ਨੇ ਇਹਨੂੰ, ਸ਼ੀਸ਼ਾ ਸਿਲਕ ਵੀ ਕਹਿੰਦੇ ਨੇ, ਠੀਕ ਹੈ ਜੀ, ਫੈਂਡੀ, ਠੀਕ ਹੈ ਜੀ। ਇਹ 'ਚ ਦੋ ਤਰ੍ਹਾਂ ਦੀਆਂ ਕੁਆਲਿਟੀਆਂ ਤੁਹਾਨੂੰ ਦਿਖਾਉਣਾ। ਆਹ ਦੇਖੋ ਜੀ, ਇੱਕ ਆਹ ਦੇਖੋ ਜੀ, ਆਹ ਦੇਖੋ ਸ਼ੀਸ਼ਾ ਸਿਲਕ, ਸ਼ਿਮਰ ਸ਼ੀਸ਼ਾ ਸਿਲਕ, ਆਹ ਦੇਖੋ ਜੀ ਕੁਆਲਿਟੀਆਂ, ਠੀਕ ਹੈ ਜੀ। ਇਹ 'ਚ ਤਕਰੀਬਨ ਟੱਚਿੰਗ ਦਾ ਮਾਲ ਹੈ। ਕੁਆਲਿਟੀ ਤੁਹਾਨੂੰ ਇੱਕ ਕੱਢ ਕੇ ਦਿਖਾਉਣਾ ਜੀ ਮੈਂ। ਆਹ ਦੇਖੋ ਜੀ, ਆਹ ਦੇਖੋ, ਇਹ 2.5 ਤੋਂ ਲੈ ਕੇ 3.90 ਤੱਕ ਦੀ ਕੱਟ ਹੋਊਗੀ, ਠੀਕ ਹੈ ਜੀ। 2.5 ਤੋਂ ਲੈ ਕੇ 3.90 ਤੱਕ ਦੀ ਕੱਟ ਹੋਊਗੀ, ਠੀਕ ਹੈ ਜੀ। ਇਹ ਸ਼ਿਮਰ ਹੈ ਸ਼ੀਸ਼ਾ ਸਿਲਕ ਦੇ ਉੱਤੇ, 300 ਰੁਪਏ ਮੀਟਰ ਵਾਲੀ ਕੁਆਲਿਟੀ ਹੈ ਜੀ ਇਹ, 300 ਰੁਪਏ ਮੀਟਰ ਵਾਲੀ। 10,000 ਦਾ ਹੈਂਡ ਵਰਕ ਵਾਲਾ ਸੂਟ ਲੈਣ ਜਾਓਗੇ ਨਾ, ਆਹ ਕੱਪੜੇ ਉੱਤੇ ਵਰਕ ਹੋਇਆ ਹੋਊਗਾ। ਰੇਟ ਕਿੰਨਾ? ਸਿਰਫ ਔਰ ਸਿਰਫ 70 ਰੁਪਏ ਦਾ ਪੀਸ ਜੀ, ਠੀਕ ਹੈ ਜੀ। 70 ਰੁਪਏ ਦਾ ਪੀਸ, ਦੇਖੋ, 70 ਰੁਪਏ ਦਾ ਪੀਸ ਹੈ, ਠੀਕ ਹੈ ਜੀ। 3, 3.5, 2.5 ਮੀਟਰ ਦੀ ਕੱਟ ਹੋਊਗੀ, ਠੀਕ ਹੈ ਜੀ। ਸਿਰਫ ਔਰ ਸਿਰਫ 70 ਰੁਪਏ ਦਾ ਪੀਸ। ਦੋ ਪੀਸਾਂ, ਯਾਨੀ ਕਿ ਜਿਵੇਂ ਦੋ ਪੀਸ ਕੱਢ ਲਈਏ ਇਹਦੇ ਵਿੱਚ, ਆਹ ਦੇਖੋ, ਇਹ ਨਾਲ ਮਿਲ ਗਿਆ, ਦੇਖੋ, ਸਿਰਫ ਔਰ ਸਿਰਫ 140 ਰੁਪਏ ਦਾ ਸੂਟ ਜੀ, ਸਿਰਫ ਔਰ ਸਿਰਫ 140 ਰੁਪਏ ਦਾ ਸੂਟ, ਠੀਕ ਹੈ ਜੀ। ਇੱਕ ਕੁਆਲਿਟੀ 4, 4.5, 4.75 ਮੀਟਰ ਦੀ ਕੱਟ ਹੈ ਜੀ। ਆਹ ਵਾਲੀ ਦੇਖੋ, ਆਹ ਦੇਖੋ ਜੀ, ਆਹ ਦੇਖੋ, 4, 4.5 ਮੀਟਰ ਦੀ ਕੱਟ ਹੈ ਜੀ, ਠੀਕ ਹੈ ਜੀ। ਇਹ ਹੈਗਾ ਸਿਰਫ ਔਰ ਸਿਰਫ 110 ਰੁਪਏ ਦਾ ਸੂਟ ਹੈ ਜੀ, ਠੀਕ ਹੈ। 4, 4.5, 4.75, ਸਿਰਫ ਔਰ ਸਿਰਫ 110 ਰੁਪਏ ਦਾ ਸੂਟ, ਠੀਕ ਹੈ ਜੀ। ਇੱਕ ਆਹ ਬੇਸ ਹੋਰ ਹੈ ਆਪਣੇ ਲਵੇ, ਇਹਦੇ ਚ ਆਹ ਕਲਰ ਲੱਗੇ ਹੋਏ ਨੇ, ਥੋੜੇ ਕਲਰ ਹੀ ਰਹਿ ਗਏ। ਔਰਗੰਜਾ ਸੂਟ ਹੈ ਜੀ ਇਹ, ਔਰਗੰਜਾ ਸੂਟ, ਠੀਕ ਹੈ ਜੀ, 5 ਮੀਟਰ ਦਾ ਸਿਰਫ ਔਰ ਸਿਰਫ 80 ਰੁਪਏ ਦਾ, ਠੀਕ ਹੈ। ਆਹ ਦੇਖੋ, 80 ਰੁਪਏ ਦਾ ਸੂਟ ਹੈ, 5 ਮੀਟਰ ਦੀ ਔਰਗੰਜਾ। ਕਲਰ ਦੇਖੋ ਜੀ, ਕਲਰ ਸਾਰੇ ਲੱਗੇ ਹੋਏ ਨੇ। 5 ਮੀਟਰ ਦੀ ਔਰਗੰਜਾ ਇਹ ਸੂਟ, ਠੀਕ ਹੈ ਜੀ। ਔਰਗੰਜਾ ਸੂਟ ਸਿਰਫ ਔਰ ਸਿਰਫ 250 ਰੁਪਏ ਦਾ, ਠੀਕ ਹੈ ਜੀ। ਆਹ ਦੇਖੋ, ਇੱਕ ਸਾਨੂੰ ਚਨੌਨ ਦਿਖਾਉਣਾ ਤੁਹਾਨੂੰ, ਪਿਓਰ ਵਾਲੀ ਚਨੌਨ, ਵਿਸਕੋਸ ਵਾਲੀ, ਠੀਕ ਹੈ ਜੀ। ਪਿਓਰ ਵਿਸਕੋਸ ਨੈਚੁਰਲ ਚਨੌਨ ਡਾਈਬਲ, ਸਿਰਫ ਔਰ ਸਿਰਫ 125 ਰੁਪਏ ਦਾ ਦੁਪੱਟਾ ਜੀ। ਕਲਰ ਦੇਖੋ, ਕਲਰ ਬਹੁਤ ਸੋਹਣੇ ਸੋਹਣੇ ਮਿਲ ਜਾਣਗੇ, ਡਾਰਕ ਕਲਰ ਵੀ ਮਿਲ ਜਾਣਗੇ, ਲਾਈਟ ਕਲਰ ਵੀ ਮਿਲ ਜਾਣਗੇ, ਹਰ ਤਰ੍ਹਾਂ ਦੇ ਕਲਰ ਮਿਲ ਜਾਣਗੇ। ਸਿਰਫ ਔਰ ਸਿਰਫ 125 ਰੁਪਏ ਦਾ ਦੁਪੱਟਾ 2.5 ਮੀਟਰ ਦਾ। ਤੁਹਾਨੂੰ ਦੁਪੱਟਾ ਖੋਲ ਕੇ ਦਿਖਾਉਣਾ ਜੀ। ਆ ਦੇਖੋ, ਪੂਰਾ ਨੈਚੁਰਲ ਵਿਸਕੋਸ ਦਾ ਦੁਪੱਟਾ, ਨਾ ਹੋਇਆ ਉਰੇ ਸੱਟ ਜੀ, ਮੇਰੀ ਇੰਨੀ ਗਾਰੰਟੀ ਹੈ। ਸਿਰਫ ਔਰ ਸਿਰਫ 125 ਰੁਪਏ ਦਾ ਦੁਪੱਟਾ। ਸੂਟਾਂ ਨਾਲ ਤੁਸੀਂ ਜਿਵੇਂ ਕਿ ਸੂਟ ਬੁਟੀਕ ਲਈ ਤਿਆਰ ਕਰਦੇ ਹੋ, ਕੰਟਰਾਸਟ ਦੁਪੱਟਾ ਵੀ ਲਗਾ ਸਕਦੇ ਹੋ। ਤੁਹਾਨੂੰ ਜਿਹੜਾ ਦੁਪੱਟਾ ਮਾਰਕੀਟ 'ਚ 500 ਦਾ ਮਿਲਦਾ ਹੈ, 200 ਦੀ ਡਾਈ ਜਾਂ 150 ਰੁਪਏ ਦੀ ਡਾਈ ਦਿੰਦੇ ਹੋ, ਕਿੰਨਾ 650 ਦਾ ਦੁਪੱਟਾ ਬੈਠ ਗਿਆ। ਸਿਰਫ ਉਰੇ ਡਾਈ ਕੀਤਾ ਕਰਾਇਆ ਕੰਟਰਾਸਟ ਦੁਪੱਟਾ ਲਗਾਓ, ਸਿਰਫ ਔਰ ਸਿਰਫ 125 ਰੁਪਏ ਦਾ ਦੁਪੱਟਾ ਲੈ ਜਾਓ, ਠੀਕ ਹੈ। ਰੇਟ ਦੀ ਪੂਰੀ ਫੁੱਲ ਗਾਰੰਟੀ ਹੈ, ਚੈਲੰਜ ਨਾਲ ਜੀ, ਠੀਕ ਹੈ ਜੀ। ਹਰ ਤਰ੍ਹਾਂ ਦੀ ਆਪਣੇ ਕੋਲ ਕੁਆਲਿਟੀ ਹੁੰਦੀ ਹੈ, ਤੁਹਾਨੂੰ ਪਤਾ ਹੀ ਹੈ, ਠੀਕ ਹੈ ਜੀ। ਇੱਕ ਇਦਾਂ ਹੀ ਸ਼ਿਮਰ ਕੱਲੀ ਗੋਲਡਨ ਰੰਗ ਦੀ ਪਈ ਹੈ ਜੀ ਆਪਣੇ ਲਵੇ, ਠੀਕ ਹੈ ਜੀ। ਆਹ ਦੇਖੋ, ਗੋਲਡਨ ਰੰਗ ਦੀ ਸ਼ਿਮਰ, 200 ਰੁਪਏ ਦਾ ਸੂਟ, ਠੀਕ ਹੈ ਜੀ। ਇੱਕ ਆ ਐਚ ਨੈਚੁਰਲ ਹੈ ਜੀ, ਆਹ ਕਲਰ ਦਿਖਾਓ ਜੀ ਬਾਊ ਜੀ, ਕਲਰ ਦਿਖਾਓ। ਆਹ ਦੇਖੋ, ਐਚ ਨੈਚੁਰਲ, ਆਹ ਦੇਖੋ, ਕੰਨੀ ਵਾਲੀ ਹੈ। ਆਹ ਦੇਖੋ, 5, 5.5 ਮੀਟਰ ਦੀ ਕੱਟ ਹੋਊਗੀ। ਇਹ 250 ਰੁਪਏ ਦਾ ਸੂਟ ਹੈ ਜੀ, ਹੋਲਸੇਲ ਪ੍ਰਾਈਸ, ਠੀਕ ਹੈ ਜੀ। ਬਹੁਤ ਜ਼ਿਆਦਾ ਚੱਲ ਰਹੀ ਹੈ, ਠੀਕ ਹੈ ਜੀ। ਇੱਕ ਆਹ ਸ਼ੀਸ਼ਾ ਸਿਲਕ, ਤੁਹਾਨੂੰ ਪਤਾ ਹੀ ਹੈ, ਅੱਜ ਕੱਲ ਬਹੁਤ ਛਾਈ ਹੋਈ ਹੈ ਵੀਡੀਓ ਤੇ ਇਹ, ਤੁਸੀਂ ਦੇਖਿਆ ਵੀ ਹੋਊਗਾ, ਇਹ ਕੱਪੜਾ ਬਹੁਤ ਜ਼ਿਆਦਾ ਚੱਲ ਰਿਹਾ। ਆਹ ਦੇਖੋ ਜੀ, ਆਹ ਦੇਖੋ, ਬਹੁਤ ਜ਼ਿਆਦਾ ਚੱਲ ਰਹੀ ਹੈ ਕੱਪੜਾ ਜੀ ਇਹ, ਬਹੁਤ ਜ਼ਿਆਦਾ, ਠੀਕ ਹੈ ਜੀ। ਇਹਦਾ ਰੇਟ ਹੈ 260 ਰੁਪਏ ਸੂਟ ਜੀ, 260 ਰੁਪਏ ਦਾ ਸੂਟ ਹੈ, ਠੀਕ ਹੈ ਜੀ। ਕਲਰ ਇਹਦੇ ਵੀ ਬਹੁਤ ਮਿਲ ਜਾਣਗੇ, ਬਹੁਤ ਜ਼ਿਆਦਾ ਕਲਰ ਮਿਲ ਜਾਣਗੇ ਤੁਹਾਨੂੰ, ਠੀਕ ਹੈ ਜੀ। ਆਹ ਦੇਖੋ, ਇਹਦੇ ਵੀ ਕਲਰ ਬਥੇਰਾ ਪਿਆ, ਮਾਲ ਬਹੁਤ ਪਿਆ ਇਹਦਾ, ਕਲਰ ਬਹੁਤ ਪਏ ਨੇ, ਠੀਕ ਹੈ। ਆਹ ਦੇਖੋ, ਮਾਲ ਸਾਰਾ ਖਿੰਡਿਆ ਪਿਆ ਹੈ, ਠੀਕ ਹੈ ਜੀ। ਸਿਰਫ ਔਰ ਸਿਰਫ 250 ਰੁਪਏ ਦਾ ਸੂਟ, ਠੀਕ ਹੈ ਜੀ। 250, 260 ਰੁਪਏ, ਸੌਰੀ, 260 ਰੁਪਏ ਦਾ ਸੂਟ ਹੈ ਜੀ, ਠੀਕ ਹੈ ਜੀ। ਸਿਰਫ ਔਰ ਸਿਰਫ 260 ਰੁਪਏ ਦਾ, ਠੀਕ ਹੈ। ਇੱਕ ਆਹ ਕਰਸ਼ ਦਾ ਜੀ, ਆਹ ਕਰਸ਼ ਦਾ, ਆਹ ਦੇਖੋ, ਤੁਹਾਨੂੰ ਦਿਖਾਉਣਾ, 5.5 ਮੀਟਰ ਦੀ ਕੱਟ ਹੋਊਗੀ, 200 ਰੁਪਏ ਦਾ ਸੂਟ ਹੈ ਜੀ, ਠੀਕ ਹੈ ਜੀ। ਆਹ ਦੇਖੋ, ਇੱਧਰ ਹੀ ਪਿਆ ਜੀ।
ਆ 200 ਰੁਪਏ ਕ੍ਰਸ਼ ਦਾ, ਕ੍ਰਸ਼ ਸ਼ਿਮਰ ਹੈ ਜੀ, 260, 200 ਰੁਪਏ ਦਾ ਸੂਟ ਹੈ, ਸਿਰਫ ਔਰ ਸਿਰਫ 200 ਦਾ ਸੂਟ। ਇੱਕ ਆਹ ਕੱਟ ਆਈ ਹੋਈ ਹੈ ਜੀ, ਆਹ ਫੈਂਡੀ ਦੇ ਵਿੱਚ ਪਈ ਹੈ ਜੀ, ਠੀਕ ਹੈ। ਇੱਕ ਬਾਊ ਜੀ ਆਹ ਕੱਟ ਦਿਖਾਓ, ਆਹ ਮਾਲ ਹੁਣੀ ਨਵਾਂ ਹੀ ਉਤਰਿਆ, ਠੀਕ ਹੈ ਜੀ। ਇਹ ਵੀ ਕ੍ਰਸ਼ ਹੀ ਹੈ, ਠੀਕ ਹੈ ਜੀ। 5, 5.5 ਮੀਟਰ ਦੀ ਕੱਟ ਹੋਊਗੀ, ਸਿਰਫ ਔਰ ਸਿਰਫ 150 ਰੁਪਏ ਦਾ ਸੂਟ ਜੀ, ਸਿਰਫ ਔਰ ਸਿਰਫ 150 ਰੁਪਏ ਦਾ ਸੂਟ ਹੋਊਗਾ 5 ਮੀਟਰ ਦਾ ਜੀ। ਮਾਲ ਇਹਦਾ ਬਹੁਤ ਪਿਆ, ਸਿਰਫ ਔਰ ਸਿਰਫ 150 ਦਾ ਸੂਟ, ਠੀਕ ਹੈ ਜੀ। ਇੱਕ ਸ਼ਿਮਰ ਦੇ ਵਿੱਚ ਪਿਆ, ਉਹ 260 ਰੁਪਏ ਦਾ ਸੂਟ ਹੈ ਜੀ, ਠੀਕ ਹੈ ਜੀ। ਇੱਧਰ ਇੱਕ ਆਹ ਪਈ ਹੈ ਜੀ ਫੈਂਡੀ, ਇੱਧਰ ਆ ਕੇ ਦਿਖਾਓ ਜੀ ਬਾਊ ਜੀ। ਆਹ ਦੇਖੋ ਫੈਂਡੀ, ਸਾਰੇ ਤਰ੍ਹਾਂ ਦੀਆਂ ਮਿਕਸ ਕੁਆਲਿਟੀਆਂ ਨੇ, ਸਿਰਫ ਔਰ ਸਿਰਫ 260 ਰੁਪਏ ਦਾ ਸੂਟ ਹੈ ਜੀ, ਠੀਕ ਹੈ ਜੀ। 260 ਰੁਪਏ ਦਾ ਸੂਟ ਹੈ, ਹਰ ਕੁਆਲਿਟੀ ਮਿਲੂਗੀ ਆਪਣੇ ਕੋਲ, ਕੁਆਲਿਟੀਆਂ ਹਰ ਤਰ੍ਹਾਂ ਦੀਆਂ ਹੋਣਗੀਆਂ anam cloth house ਤੇ। ਕਈ ਕੁਆਲਿਟੀਆਂ ਇਹੋ ਜਿਹੀਆਂ ਨੇ ਜਿਹੜੀਆਂ ਹਜੇ ਵੀ ਦਿਖਾਉਣ ਤੋਂ ਰਹਿ ਗਈਆਂ, ਠੀਕ ਹੈ ਜੀ। ਉਰੇ ਵਿਜ਼ਿਟ ਕਰੋ। ਇੱਕ ਆ ਜਾਰਜੱਟ ਦਾ ਸੂਟ ਪਿਆ ਜੀ, ਠੀਕ ਹੈ, ਜਾਰਜੱਟ ਦਾ, ਆਹ ਕਲਰ ਜਾਰਜੱਟ ਦਾ, ਆਹ ਵੀ ਕਲਰ ਜਾਰਜੱਟ ਦਾ, ਸਿਰਫ ਔਰ ਸਿਰਫ 100 ਰੁਪਏ ਵਿੱਚ ਸੂਟ, ਠੀਕ ਹੈ ਜੀ। ਸਿਰਫ ਔਰ ਸਿਰਫ 100 ਰੁਪਏ ਚ ਸੂਟ ਮਿਲੂਗਾ, ਹਰ ਤਰ੍ਹਾਂ ਦੀ ਕੁਆਲਿਟੀ ਹੋਊਗੀ, ਹਰ ਤਰ੍ਹਾਂ ਦੀ, ਠੀਕ ਹੈ ਜੀ। ਪਹੁੰਚਣਾ ਕਿੱਥੇ ਹੈ? ਪਿਓਰ ਵਿਸਕੋਸ ਔਰਗੰਜਾ ਵੀ ਪਈ ਹੈ, ਉਹ 300 ਰੁਪਏ ਦਾ ਸੂਟ ਲੱਗ ਜਾਊਗਾ, ਜਿਵੇਂ ਕਿ ਆਹ ਪਈ ਪਿਓਰ ਵਿਸਕੋਸ ਔਰਗੰਜਾ ਜੀ, ਠੀਕ ਹੈ ਜੀ। ਪਿਓਰ ਵਿਸਕੋਸ ਔਰਗੰਜਾ ਪਈ ਹੈ, ਠੀਕ ਹੈ ਜੀ, ਇਹ 300 ਰੁਪਏ ਦਾ ਸੂਟ ਲੱਗ ਜਾਊਗਾ। ਪਹੁੰਚਣਾ ਕਿੱਥੇ ਹੈ? Mandi ahmedgarh, ਠੀਕ ਹੈ, anam cloth house. ਹੋ ਸਕੇ ਆਨਲਾਈਨ ਆਰਡਰ ਘੱਟ ਕਰਿਓ, ਸ਼ਾਪ ਤੇ ਵਿਜ਼ਿਟ ਵੱਧ ਕਰਿਓ, ਕਿਉਂਕਿ ਤੁਹਾਡਾ ਫਾਇਦਾ ਸ਼ਾਪ ਤੇ ਆਉਣ ਦਾ, ਠੀਕ ਹੈ। ਤੁਸੀਂ ਆਪਦੇ ਹੱਥਾਂ ਨਾਲ ਛਾਣ ਛਾਣ ਕੇ ਕੁਆਲਿਟੀਆਂ ਲੈ ਕੇ ਜਾ ਸਕਦੇ ਹੋ, ਠੀਕ ਹੈ ਜੀ। ਪਲੀਜ਼ ਰਿਕੁਐਸਟ ਹੈ, ਆਨਲਾਈਨ ਆਰਡਰ ਤੋਂ ਬਚੋ, ਸ਼ਾਪ ਤੇ ਵਿਜ਼ਿਟ ਕਰੋ anam cloth house ਤੇ, Mandi ahmedgarh। ਦੂਰ ਵੀ ਰਹਿਣੇ ਤਾਂ ਵੀ ਇੱਕ ਵਾਰ ਵਿਜ਼ਿਟ ਕਰੋ। ਤੁਹਾਡਾ 10,000 ਦਾ ਮੈਨੇ 25,000 ਨਾ ਬਣਾਇਆ, ਮੇਰਾ ਨਾਮ ਬਦਲ ਦਿਓ ਜੀ, ਠੀਕ ਹੈ ਜੀ। ਥੋੜਾ 10,000 ਦਾ 25,000 ਨਾ ਬਣਾਇਆ ਫਿਰ ਕਹਿ ਦਿਓ। ਕੁਆਲਿਟੀਆਂ ਐਸੀਆਂ ਨੇ ਆਪਣੇ ਲਵੇ, ਠੀਕ ਹੈ ਜੀ, ਜਿਹੜੀਆਂ ਕਹਿ ਦੋ ਆਪਾਂ ਨੇ ਹਰ ਤਰ੍ਹਾਂ ਦੀ ਕੁਆਲਿਟੀ ਹੁੰਦੀ ਹੈ ਜੀ, ਠੀਕ, ਹਰ ਤਰ੍ਹਾਂ ਦੀ ਕੁਆਲਿਟੀ ਮਿਲ ਜੂਗੀ। ਪਤਾ ਕੀ ਗੱਲ ਹੈ, ਤੁਸੀਂ 10,000 ਲੈ ਕੇ ਆਓ, ਮਾਲ ਲੈ ਜਾਓ ਇੱਥੋਂ, ਠੀਕ ਹੈ ਜੀ। 10,000 ਦਾ ਲਿਜਾ ਕੇ ਆਪਦੇ ਸ਼ਹਿਰ ਜਿੱਥੇ ਵੀ ਰਹਿਣੇ ਹੋ, ਮੁਕਤਸਰ ਰਹਿਣੇ ਹੋ, ਫਿਰੋਜ਼ਪੁਰ ਰਹਿਣੇ ਹੋ, ਸੁਨਾਮ ਰਹਿਣੇ ਹੋ, ਜਿੱਥੇ ਵੀ ਰਹਿਣੇ ਹੋ, ਤੁਹਾਡਾ 10 ਦਾ 20 ਜਾਂ 25 ਨਾ ਬਣਿਆ, ਮੈਂ ਇੰਨੀ ਗਾਰੰਟੀ ਨਾਲ ਕਹਿਣਾ, ਉਰੇ ਆ ਕੇ ਨਾ ਖੜੀਓ ਜੀ, ਮੇਰੀ ਇੰਨੀ ਗਾਰੰਟੀ ਹੈ, ਹਰ ਤੁਹਾਡਾ ਡਬਲ ਫਾਇਦਾ ਕਰੂੰਗਾ, ਠੀਕ ਹੈ ਜੀ। ਇੱਕ ਵਾਰ ਵਿਜ਼ਿਟ ਕਰੋ, ਬਸ ਰਿਕੁਐਸਟ ਇਹੀ ਹੈ ਵੀ ਦੁਕਾਨ ਤੇ ਵਿਜ਼ਿਟ ਕਰੋ, ਤੁਹਾਨੂੰ ਹਰ ਤਰ੍ਹਾਂ ਦੀ ਆਈਟਮ ਦਿਖਾਵਾਂਗੇ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹੋ ਸਕੇ ਤੁਹਾਡੇ ਵੀਡੀਓ ਕੰਮ ਦੀ ਨਾ ਹੋਵੇ, ਠੀਕ ਹੈ ਜੀ। ਹੋ ਸਕੇ ਵੀਡੀਓ ਤੁਹਾਡੇ ਕੰਮ ਦੀ ਨਾ ਹੋ ਸਕੇ, ਕਿਸੇ ਭੈਣ ਭਾਈ ਨੂੰ ਵੀ ਸ਼ੇਅਰ ਕਰ ਦਿਓ ਤਾਂ ਕਿ ਉਹ ਦੇਖ ਕੇ ਆਪਦਾ ਕੰਮ ਸ਼ੁਰੂ ਕਰ ਲੈਣ, ਠੀਕ ਹੈ ਜੀ। ਹਰ ਤਰ੍ਹਾਂ ਦੀ ਕੁਆਲਿਟੀ ਮਿਲ ਜੂ ਆਪਣੇ ਲਈ, ਸ਼ੇਅਰ ਕਰ ਦਿਓ।